ਪੰਜਾਬ ਵਾਲੋ, ਕਈ ਬੰਦੇ ਨਾ ਤੁਹਾਡੇ ਕੋਲ ਕਹਿੰਦੇ ਹੁੰਦੇ ਆ ਵੀ ਯਾਰ ਉੱਥੇ ਤਾਂ ਨਾ ਸਾਰਾ ਕੁਛ ਹੀ ਸ਼ੁੱਧ ਮਿਲਦਾ, ਅਸੀਂ ਤਾਂ ਉੱਥੇ ਸ਼ੁੱਧ ਖਾਂਦੇ ਹਾਂ, ਹੈ ਨਾ। ਅਤੇ ਬਾਈ ਜੀ, ਜੇ ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਜੇ ਪਾਣੀ ਇੱਥੇ ਤੁਹਾਨੂੰ ਸ਼ੁੱਧ ਮਿਲਦਾ ਹੈਗਾ ਤਾਂ ਤੁਸੀਂ ਇਹ ਗੱਲ ਮੰਨ ਕੇ ਚੱਲੋ ਵੀ ਫਿਰ ਆਹ ਬੋਤਲਾਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਸੇਲ ਕਰਨ ਦੀ ਕੀ ਲੋੜ ਪੈ ਗਈ ਇੱਥੇ, ਹੈ ਨਾ, ਜੇ ਇੱਥੇ ਸਾਰਾ ਕੁਝ ਸ਼ੁੱਧ ਹੀ ਮਿਲਦਾ। ਅਤੇ ਮੈਂ ਤੁਹਾਡੇ ਧਿਆਨ 'ਚ ਦਵਾ ਦਿਆਂ ਪੰਜਾਬ ਵਾਲੋ ਵੀ ਇੱਕ ਗੱਲ ਨਾ ਤੁਸੀਂ ਧਿਆਨ 'ਚ ਰੱਖੋ, ਤੁਸੀਂ ਬੜੇ ਕਰਮ ਵਾਲੇ ਹੋ ਵੀ ਜਿਹੜਾ ਤੁਹਾਨੂੰ ਧਰਤੀ ਹੇਠਲਾ ਪਾਣੀ ਤੁਸੀਂ ਜਦੋਂ ਜੀਅ ਕਰਦਾ ਬਾਈ ਉਦੋਂ ਹੀ ਕੱਢ ਕੇ ਜਿਹੜਾ ਉਹਨੂੰ ਵਰਤ ਸਕਦੇ ਹੋ। ਤਾਂ ਇੱਥੇ ਤਾਂ ਬਾਈ ਜੀ ਬਹੁਤ ਲੋਕਾਂ ਨੂੰ ਐਂ ਨਹੀਂ ਪਤਾ ਹੋਣਾ ਯਾਰ ਵੀ ਜਿਹੜਾ ਪਾਣੀ ਅਸੀਂ ਪੀਂਦੇ ਹਾਂ, ਜਿਹੜਾ ਪਾਣੀ ਸਾਡੀਆਂ ਟੂਟੀਆਂ ਦੇ ਵਿੱਚ ਆਉਂਦਾ ਹੈਗਾ, ਵੀ ਉਹ ਪੀਣ ਯੋਗ ਹੈਗਾ ਵੀ ਹੈ ਕਿ ਹੈ ਨਹੀਂ। ਚਲੋ ਹੋ ਸਕਦਾ ਪੀਣ ਯੋਗ ਤਾਂ ਹੋਊਗਾ, ਪਰ ਯਾਰ ਇਹਨਾਂ ਨੂੰ ਐਂ ਨਹੀਂ ਪਤਾ ਹੈ ਹੈਗਾ ਵੀ ਉਹ ਆਉਂਦਾ ਕਿੱਥੋਂ ਆ, ਹੈ ਨਾ। ਉਹੀ ਪਾਣੀ ਬਾਈ ਜੀ ਵਾਸ਼ਰੂਮ ਦੇ ਵਿੱਚ ਨਹਾਉਣ ਦੇ ਲਈ ਵਰਤਿਆ ਜਾਂਦਾ ਅਤੇ ਉਹੀ ਪਾਣੀ ਬਾਈ ਜੀ ਇੱਕ ਜੱਗ ਜੇ ਰੱਖੇ ਆ ਜਾਂ ਫਿਲਟਰ ਫੁਲਟਰ ਜੇ ਲੱਗੇ ਆ ਅਤੇ ਉਹੀ ਪਾਣੀ ਬਾਈ ਜੀ ਪੀਣ ਦੇ ਲਈ ਵਰਤਿਆ ਜਾਂਦਾ, ਹੈ ਨਾ। ਸੋ ਇਹੋ ਜਿਹੀਆਂ ਗੱਲਾਂ ਬਾਤਾਂ ਬਾਈ ਜੀ, ਜੇ ਸਾਰਾ ਕੁਛ ਸ਼ੁੱਧ ਮਿਲਦਾ ਤਾਂ ਕੈਨੇਡਾ ਦੀ ਤੁਸੀਂ ਨਾ ਐਵਰੇਜ ਉਮਰ ਕੱਢ ਕੇ ਦੇਖੋ ਬਾਈ ਜੀ, ਚਾਲੀ ਬਿਆਲੀ ਸਾਲ ਆ ਇਹਨਾਂ ਦੀ ਓਵਰ ਐਵਰੇਜ ਉਮਰ। ਸੋ ਬਾਈ ਜੀ ਕਹਿੰਦੇ ਹੁੰਦੇ ਨਾ ਵੀ ਆਪਦਾ ਤੁਹਾਡੇ ਕੋਲ ਆ ਜਿਹੜੀ ਕੋਈ ਕੁਦਰਤ ਨੇ ਜੇ ਤੁਹਾਨੂੰ ਪਰਮਾਤਮਾ ਵੱਲੋਂ ਜ਼ਮੀਨਾਂ ਬਾਈ ਜੀ ਪਾਣੀ ਦਿੱਤਾ ਹੋਇਆ ਤਾਂ ਉਹਨੂੰ ਬਾਈ ਜੀ ਜ਼ਰੂਰ ਸਾਂਭ ਲਿਓ। ਤੁਹਾਡੇ ਕੋਲ ਬਹੁਤ ਕੀਮਤੀ ਖਜ਼ਾਨਾ ਬਾਈ, ਤੁਸੀਂ ਧਰਤੀ ਦੇ ਵਿੱਚੋਂ ਕੱਢ ਕੇ ਤਾਜ਼ਾ ਪਾਣੀ ਪੀਂਦੇ ਹੋ।